ਪਿੰਡ ਮੂਲੇ ਚੱਕ ਹੈ ਜੀ, ਨਹਿਰ ਦਾ ਸੂਆ ਪੈਂਦਾ ਜੀ। ਕੋਈ ਨਜਾਇਜ਼ ਸ਼ਰਾਬ ਜਿਹੜੀ ਵਿਕਦੀ, ਉਹਦੇ ਸੰਬੰਧ ਵਿੱਚ ਅਸੀਂ ਆਏ ਹਾਂ ਜੀ।
ਹੂੰ।
ਜੋ- ਜੋ ਬਰਾਮਦੀ ਹੋਈ ਹੈ ਤੁਹਾਡੇ ਸਾਹਮਣੇ ਉਹਨਾਂ ਨੇ ਪੇਸ਼ ਕਰ ਦਿੱਤੀ ਹੈ ਜੀ।
ਜੀ। ਕਿੰਨੀ ਕਿੰਨੀ ਕੁ ਬਰਾਮਦੀ ਹੋਈ?
ਇਸੇ ਹਿਸਾਬ ਯਾਨੀ ਆ ਸੱਤ ਅੱਠ ਬੋਤਲਾਂ ਹੀ ਹੈ, ਸੱਤ ਅੱਠ ਬੋਤਲਾਂ ਹੋਈ ਹੈ ਜੀ।
ਹੂੰ।
ਹਾਂਜੀ।
ਕਿਹਨੂੰ ਅਹ, ਮੌਕੇ ਤੇ ਕੌਣ ਕੌਣ ਸੀ ਜਿਹੜਾ ਕਿ ਮੌਕੇ ਤੇ ਪਾਇਆ ਗਿਆ ਜਿਹੜੇ ਇਸ ਸਮੇਂ?
ਮੌਕੇ ਤੇ ਇੰਸਪੈਕਟਰ ਸਾਹਿਬ ਸੀਗੇ ਸੁਨੀਲ ਕੁਮਾਰ ਜੀ, ਉਹ ਵੀ ਇੱਥੇ ਨੇ ਜੀ।
ਜੀ। ਹੂੰ।
ਹਾਂਜੀ।
ਹਾਂਜੀ, ਜਿਨ੍ਹਾਂ ਦੀ ਹਵੇਲੀ ਆ ਮੌਕੇ ਤੇ ਉਹ ਆਪ ਹੈਗੇ ਸੀ?
ਹਾਂਜੀ। ਉਹ ਹਾਂ, ਇੱਥੇ ਹੈਗੇ ਆ ਜੀ, ਇੱਥੇ ਇੱਥੇ ਦੋ ਜਣੇ ਜੀ।
ਕਿੰਨੇ ਜਣੇ ਸੀ ਇੱਥੇ? ਤੇ ਕੀ ਹੁਣ ਅ, ਜਿਹੜਾ ਪਰਚਾ ਦੋ ਜਣੇ ਤੇ ਇੱਕ ਜਣੇ ਤੇ?
ਦੇਖੋ ਜੀ, ਅਗਲੀ ਕਾਰਵਾਈ ਜੋ ਹੁੰਦੀ ਆ ਉਸ ਅਫਸਰ ਆਏ ਨੂੰ ਕਰਨਗੇ ਜੀ।
ਹੂੰ। ਕਿੰਨੀ ਕੁ ਬਰਾਮਦੀ ਵੈਸੇ ਤੁਸੀਂ ਕਹਿ ਰਹੇ ਹੋ ਨਾ ਕਿ ਕਾਫੀ ਵੱਡੀ ਮਾਤਰਾ ਵਿੱਚ ਫੜੀ ਗਈ ਹੈ, ਕਿੰਨੀ ਕੁ ਹੋ ਸਕਦੀ ਹੈ? ਕਿਉਂਕਿ ਅ, ਦੇਖਿਆ ਜਾਵੇ ਤਾਂ ਪਿਛਲੇ ਦਿਨ ਕਾਫੀ ਸਮੇਂ ਵਿੱਚ ਮਜੀਠੇ ਹਲਕੇ ਦੇ ਵਿੱਚ ਵੀ ਜਿਹੜਾ ਕਿ ਅ, ਕਾਫੀ ਲੋਕਾਂ ਦੀ ਮੌਤ ਹੋਈ ਸੀ ਜ਼ਹਿਰੀਲੀ ਸ਼ਰਾਬ ਪੀਣ ਨਾਲ, ਪਰ ਇਸ ਤਰ੍ਹਾਂ ਜਿਵੇਂ ਇਸ ਇਲਾਕੇ ਦੇ ਵਿੱਚ ਇੰਨੀ ਵੱਡੀ ਮਾਤਰਾ ਵਿੱਚ ਸ਼ਰਾਬ ਮਿਲਣਾ, ਕੀ ਲੱਗਦਾ ਕਿ ਅ, ਕਿੱਥੇ ਕਮੀ ਰਹਿ ਗਈ ਹੈ?
ਕੁਛ ਬਹੁਤ ਮਾੜੀ ਇਹ ਘਟਨਾ ਵਾ ਜੀ, ਜਿਹੜੀਆਂ ਮੌਤਾਂ ਹੋ ਰਹੀਆਂ ਨੇ ਨਜਾਇਜ਼ ਸ਼ਰਾਬ ਜੋ ਵੇਚਦੇ ਲੋਕ ਜੀ, ਇਹਨਾਂ 'ਤੇ ਠੱਲ੍ਹ ਪੈਣੀ ਚਾਹੀਦੀ ਹੈ ਜੀ।
ਹੂੰ। ਹੂੰ। ਕੀ ਲੱਗਦਾ ਕਿ ਜਿਹੜੇ ਸ਼ਰਾਰਤੀ ਅਨਸਰ ਇਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ?
ਨਹੀਂ ਬਖਸ਼ਿਆ ਜਾਣਾ ਚਾਹੀਦਾ ਜੀ।
ਕਿੰਨੀ ਸ਼ਰਾਬ ਟੋਟਲ ਕਿੰਨੀ ਫੜੀ ਗਈ, ਕਿੰਨੇ can ਫੜੇ?
ਸੱਤ ਅੱਠ ਬੋਤਲਾਂ ਵਾ ਜੀ।
ਬੋਤਲਾਂ ਫੜੀ ਗਈਆਂ ਜਾਂ ਵੱਡੇ ਡਰਮ ਫੜੇ?
ਬੋਤਲਾਂ ਕੁਛ ਉਹ ਕੋਈ ਲਾ ਲਾਹਣ ਦੇ ਡਰੰਮ ਸੀਗੇ ਜੀ। ਹਾਂਜੀ।
ਕਿ ਗੁੜ
ਅੱਛਾ, ਲਾਨ।
ਉਹ ਹਾਂ, ਗੁੜ ਕਾਫੀ ਮਾਤਰਾ ਸੀ ਜਿਹੜਾ ਉਹਨੂੰ ਨਸ਼ਟ ਕਰ ਦਿੱਤਾ ਜੀ ਇਹਦੇ ਵਿੱਚ, ਨਹਿਰ ਦੇ ਨਹਿਰ ਦੇ ਵਿੱਚ ਜੀ।
ਗੁੜ ਕਿੰਨਾ ਸੀ? ਗੁੜ ਦੇਖਿਆ ਗਿਆ ਕਿ ਕਾਫੀ ਵੱਡੇ ਜਿਹੜੇ ਡੱਬੇ ਪਏ ਸੀ। ਕਿਤੇ ਨਹਿਰ 'ਚ ਸਿੱਟਿਆ ਗਿਆ? ਤੇ ਜਿਹੜੀ ਮ- ਜਿਹੜੀ ਲਾਹਣ ਬਣੀ ਹੋਈ ਸੀ, ਸ਼ਰਾਬ ਸੀ, ਉਹ ਕਿੰਨੀ ਕੁ ਸੀ?
ਉਹ ਜਾਨੀ ਦੋ ਸੌ ਦੇ ਕਿੰਨੇ, ਡੇਢ ਸੌ ਦੇ ਲੀਟਰ ਦੇ ਲਗਭਗ ਸੀ ਨਾ,
ਛੇ ਸੌ ਲਾਉਣਾ, ਛੇ ਸੌ ਲੀਟਰ।
ਛੇ ਸੌ ਲੀਟਰ ਦੇ ਲਗਭਗ ਸੀਗੀ ਜੀ, ਉਹ ਨਸ਼ਟ ਕਰ ਦਿੱਤੀ ਗਈ ਹੈ ਜੀ।